ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨ ਵਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਖਨੋਰੀ ਮੋਰਚਾ ਹੈ ਜਿੱਥੇ ਸਾਡੀ ਜਰਨਲ ਸਰਦਾਰ ਜਗੀਰ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 53ਵਾਂ ਦਿਨ ਹੈ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮਖਤਿਆਰ ਸਿੰਘ ਜੀ ਨੂੰ ਕਹਾਂਗਾ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮਖਤਾਰ ਸਿੰਘ ਗੁਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਕਿੰਗਲ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ ਵਾਕਿਆ ਹੀ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉੱਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੁੰਝੇ ਹੋ ਦਿਨ ਵਿੱਚ ਬੈਠੇ ਨੇ ਉੱਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤੇ ਦਾ ਜਿਹੜਾ ਖਰਦੇਬ ਲੁੰਦਨ ਵਾਲਾ ਸੁਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਕਿ ਇਹਨਾਂ ਡੀਕੇ ਪੀ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਦੋਂ ਹੁੰਦੀ ਆਪਾਂ ਭੋਗ ਤੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਉਹਨਾਂ ਦਾ ਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨਵਰਤ ਤੇ ਬਹਿਣੇ ਆ ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਤੋਂ ਬਹੁਤ ਬਹੁਤ ਧੰਨਵਾਦ ਮੈਂ ਇਹ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕਿਉਂਕਿ ਮੈਂ ਵਿਚ ਨਹੀਂਗਾ ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ ਸਾਡੇ ਭਨੇਵੇਂ ਦੀ ਸਾਡੇ ਪਰੋਹਣੇ ਦੀ ਮਰਜ਼ੀ ਆ ਕਿ ਉਹਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜਿਵੇਂ ਚਾਹਦੇ ਉਹ ਕਰ ਸਕਣ ਸਾਨੂੰ ਇਹ ਵਿੱਚ ਕੋਈ ਗੱਲ ਨਹੀਂ ਗਈ ਇਹ ਖੁਸ਼ੀਆਂ ਬਣਾਉਣਾ ਚਾਹਉਂਦੇ ਕਾਰਨ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਕੱਲਾ ਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹਾਂ ਨਾਲ ਵਿਆਹ ਕਰਨ ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਉਹ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਨ ਨਾਲ ਆਪਣਾ ਵਿਆਹ ਜਿਹੜਾ ਵਾ ਕਰਨ ਪ੍ਰਵਾਹਏ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਵੀ ਕਹਿੰਨਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਜੋਧੇ ਡਟੇ ਹੋਏ ਆ ਕਿੰਨਾ ਬਣਿਆ ਕੋ ਕਿੰਨਾ ਬਣਿਆ ਕੋ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜੇ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜੇ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜੇ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜੇ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜੇ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜੇ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜੇ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜੇ ਮੇਰੇ ਘਰੇ ਕਦੇ ਕਮ ਮੇਰੇ ਘਰਾਂ ਚ ਨਹੀਂ ਜੁਦਾ ਲਾੜੀ ਹੈ ਜ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਕੋਈ ਮੋਰਚਾ ਹੈ ਜਿੱਥੇ ਸਾਡੀ ਜਰਨਲ ਸਰਦਾਰ ਜਗੀਰ ਸਿੰਘ ਡੱਲੇਵਾਲ ਦੇ ਮਰਨ ਵਰਤਦਾ ਤਿਰਵੰਜਵਾਂ ਦਿਨ ਹੈ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ੍ਹ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮੁਖਤਾਰ ਸਿੰਘ ਜੀ ਨੂੰ ਕਹਾਂਗੇ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮੁਖਤਾਰ ਸਿੰਘ ਗੁਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਲਖਿੰਦਰ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ ਵਾਕਿਆ ਹੀ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਯੋਧੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਹੜੇ ਮਰਨ ਵਰਤ ਤੇ ਬੁੰਝੇ ਹੋਣੇ ਤੇ ਬੈਠੇ ਨੇ ਉਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤਰੇ ਦਾ ਜਿਹੜਾ ਖਿਰਦੇ ਬਲੰਦਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹਨਾਂ ਡੀਕੇ ਪੀ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਦੋਂ ਹੁੰਦੀ ਆਪਾਂ ਭੋਗ ਦੇ ਜਾਵਾਂਗੇ ਉਹ ਜਿਹੜਾ ਸਾਨੂੰ ਜਥੇਬੰਦੀ ਨੂੰ ਹਦੇਸ਼ ਆਇਆ ਕਿ 14 ਤਰੀਕ ਨੂੰ 111 ਬੰਦੇ ਮਰਨ ਵਰਤੀ ਤੇ ਬਹਿਣੇ ਆ ਉਹਨਾਂ ਦੇ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਬੜੇ ਨੇ ਇਹ ਬੈਠੇ ਨੇ ਔਰ ਉਹਨਾਂ ਜਿਹੜੇ ਬੈਠੇ ਰਹਿਣਗੇ ਜਿੰਨਾਂ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ। ਤੋਂ ਬਹੁਤ-ਬਹੁਤ ਧੰਨਵਾਦ। ਮੈਂ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡਾ ਜਿਹੜਾ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕਿਉਂਕਿ ਮੈਂ ਵਿਚਨੀਗਾ। ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ, ਸਾਡੇ ਭਨੇਵੇਂ ਦੀ, ਸਾਡੇ ਪਰੋਣੇ ਦੀ ਮਰਜ਼ੀ ਆ ਕਿ ਉਹਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜਿਵੇਂ ਚਾਹਦੇ ਉਹ ਕਰ ਸਕਦੇ ਸਾਨੂੰ ਵਿੱਚ ਕੋਈ ਗੱਲ ਨਹੀਂ ਜੇ ਉਹ ਖੁਸ਼ੀਆਂ ਬਣਾਉਣਾ ਚਾਹੇ ਕਰ ਵੀ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਕੱਲਾ-ਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ ਉਹ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹਾਂ ਨਾਲ ਵਿਆਹ ਕਰਨ ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਨ ਨਾਲ ਆਪਾਂ ਵਿਆਹ ਜਿਹੜਾ ਵਾ ਕਰਨ। ਪਰ ਉਹ ਇਹ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰੇ ਨੂੰ ਅਪੀਲ ਕਰਦਾ ਹਾਂ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਕਿੰਨਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਜੋਧੇ ਡਟੇ ਹੋਏ ਹੈ ਮੇਰੇ ਘਰੇ ਕਦੇ ਕੰਮ ਮੇਰੇ ਘਰਾਂ ਘਰੀ ਦੀ ਜਰੂਰੀ ਗੱਡੀ ਹੈ ਜੇ ਮੈਂ ਦਾਨੀਆਂ ਨੂੰ ਗੱਲ ਕਰ ਮਰ ਜਾਊਂਗਾ ਜਾਂ ਕਾਂਡੋ ਬੋਲਿਆ ਬਾਜ਼ ਨਹੀਂ ਸੁਣਾ ਚੱਲ ਗਿਆ ਤੇ ਲੱ ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆਂ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨ ਵਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਖਨੋਰੀ ਮੋਰਚਾ ਹੈ ਜਿੱਥੇ ਸਾਡੀ ਜਰਨਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 53ਵਾਂ ਦਿਨ ਹੈ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ ਇਹਨਾਂ ਦੇ ਇਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮੁਖਤਾਰ ਸਿੰਘ ਜੀ ਨੂੰ ਕਹਾਂਗੇ ਵੀ ਜ਼ਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮੁਖਤਾਰ ਸਿੰਘ ਗੁਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਲੁਕਿੰਦਰ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ ਵਾਕਿਆ ਹੀ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਦੱਲੇਵਾਲ ਜਿਹੜੇ ਮਰਨ ਵਰਤ ਦੇ ਬੁੰਝੇ ਹੋਣੇ ਚ ਬੈਠੇ ਨੇ ਉਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤਰੇ ਦਾ ਜਿਹੜਾ ਫਿਰਦੇ ਬਲੰਦਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇ ਵੀ ਜਗਦੀਸ਼ ਸਿੰਘ ਢੱਲੇਵਾਲ ਦੀ ਮੌਤ ਕਦੋਂ ਹੁੰਦੀ ਆਪਾਂ ਭੋਗਦੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਨੂੰ ਹਦੇਸ਼ ਆਇਆ ਕਿ 14 ਤਰੀਕ ਨੂੰ 111 ਬੰਦੇ ਮਰਨ ਵਰਤੀ ਤੇ ਬੈਣੇ ਆ ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਬਹੁਤ ਬਹੁਤ ਧੰਵਾਦ ਮੈਂ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਜਿਹੜਾ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕੋਈ ਮੈਦ ਵਿੱਚ ਨਹੀਂਗਾ ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ ਸਾਡੇ ਭਨੇਵੇਂ ਦੀ ਸਾਡੇ ਪਰੋਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜਿਵੇਂ ਚਾਹਦੇ ਉਹ ਕਰ ਸਕਦੇ ਨੇ ਸਾਾਨੂੰ ਇਹਦੇ ਵਿੱਚ ਕੋਈ ਗੱਲ ਨਹੀਂ ਗਈ ਇਹ ਖੁਸ਼ੀਆਂ ਬਣਾਉਣਾ ਚਾਹਦੇ ਕਾਰਨ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਕੱਲਾ-ਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹ ਨਾਲ ਵਿਆਹ ਕਰਨ ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਉਹ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਨ ਨਾਲ ਆਪਣਾ ਵਿਆਹ ਜਿਹੜਾ ਵਾ ਉਹ ਕਰਨ ਪ੍ਰਵਾਹੇ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਵੀ ਕਹਿੰਨਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਜੋਧੇ ਡਟੇ ਹੋਏ ਆ ਕਿੰਨਾ ਬਣਿਆ ਕੋ ਮੇਰੇ ਕਦੇ ਕਬ ਮੇਰੇ ਖੰਡ ਜਲੀ ਗਾੜੀ ਬੰਦਿਆਂ ਨੂੰ ਗੱਲ ਕਰ ਮਾਰੂ ਲੱਗਿਆ ਉਹ ਮਰ ਗਏ ਜਾਂ ਗੰਡ ਬੋਲਿਆ ਬਾਗ ਨਹੀਂ ਸੁਣਾਇਆ ਲੱਗ ਗਿਆ ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨ ਵਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਆ ਤੇ ਇਹ ਉਹੀ ਕੋਈ ਮੋਰਚਾ ਹੈ ਜਿੱਥੇ ਸਾਡੀ ਜਰਨਲ ਸਰਦਾਰ ਜਗੀਰ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਤਰਵੰਜਵਾਂ ਦੇਣਾ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮੁਖਤਾਰ ਸਿੰਘ ਜੀ ਨੂੰ ਕਹਾਂਗੇ ਵੀ ਜ਼ਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮੁਖਤਾਰ ਸਿੰਘ ਗੁਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਰ ਲੁਕਿੰਦਰ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ ਵਾਕਿਆ ਹੀ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੂਰਬੀ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਹੜੇ ਮਰਨ ਵਰਤ ਤੇ ਬੁੰਝੇ ਹੋ ਦਿਨਾਂ ਤੇ ਬੈਠੇ ਨੇ ਉੱਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤਰੇ ਦਾ ਜਿਹੜਾ ਫਿਰਦੇ ਬਲੰਦਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇਪੀ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਰੋਂਦੀ ਆਪਾਂ ਭੋਗਦੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਆਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨ ਵਰਤੀ ਤੇ ਬਹਿਣੇ ਆ ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਤੋਂ ਬਹੁਤ ਬਹੁਤ ਧੰਨਵਾਦ ਮੈਂ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਸਾਡਾ ਜਿਹੜਾ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕਿਉਂਕਿ ਮੈਂ ਵਿਚ ਨਹੀਂਗਾ ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ ਸਾਡੇ ਭਨੇਵੇਂ ਦੀ ਸਾਡੇ ਪਰੋਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜੇ ਨੇ ਚਾਹਦੇ ਉਹ ਕਰ ਸਕਦੇ ਸਾਨੂੰ ਵਿੱਚ ਕੋਈ ਗੱਲ ਨਹੀਂ ਜੇ ਉਹ ਖੁਸ਼ੀਆਂ ਬਣਾਉਣਾ ਚਾਹਦੇ ਕਰਨ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਇਕੱਲਾ ਇਕੱਲਾ ਮੁੰਡਾ ਵਾ ਵਿਆਹ ਕਰਨ ਵਾਸਤੇ ਆਇਆ ਵਾ ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹਾਂ ਨਾਲ ਵਿਆਹ ਕਰਨ ਕੋਈ ਇਹ ਨ ਤੇ ਸਾਡਾ ਮਾਮਾ ਜਿਹੜਾ ਵਾ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਲ ਨਾਲ ਆਪਾਂ ਵਿਆਹ ਜਿਹੜਾ ਵਾ ਕਰਨ ਭਰਾਵੋ ਇਹ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਕਹਿੰਦਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਜੋ ਕਿੰਨਾ ਬਣਿਆ ਤੂੰ ਕਿੰਨਾ ਬਣਿਆ ਤੂੰ ਮੇਰੇ ਘਰੇ ਕਦੇ ਕੰਮ ਨਹੀਂ ਆਉਂਦਾ ਮੇਰੇ ਘਰੋਂ ਖੰਡ ਨਹੀਂ ਜੀਦਾ ਅਲੋੜੀ ਹੈ ਜਦੋਂ ਪੰਦੇਆਂ ਨੂੰ ਗੱਲ ਕਰ ਮੂੰਹੋਂ ਲੱਗਿਆ ਉਹ ਮਰੂਗਾ ਜਾਂ ਕੰਡ ਬੋਲਿਆ ਆ ਗਿਆ ਸੁਣਾ ਗਿਆ ਕਿਸ਼ਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆਂ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨ ਵਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਕੋਈ ਮੋਰਚਾ ਹੈ ਜਿੱਥੇ ਸਾਡੀ ਜਰਨਲ ਸਰਦਾਰ ਜਗੀਰ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 53ਵਾਂ ਦਿਨ ਹੈ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ DJ ਵਗੈਰਾ ਨਹੀਂ ਚਲਾਇਆ ਤੇ ਮੈਂ ਮੁਖਤਾਰ ਸਿੰਘ ਜੀ ਨੂੰ ਕਹਾਂਗੇ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮੁਖਤਾਰ ਸਿੰਘ ਗੁਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਲੁਕਿੰਦਰ ਸਿੰਘ ਦੀ ਔਲਖ ਉਹਨਾਂ ਨੇ ਦੱਸਿਆ ਹੋਆ ਵਾਕਿਆ ਹੀ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਧੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਹੜੇ ਮਰਨ ਵਰਤ ਦੇ ਬੁੰਝੇ ਦਿਨਾਂ ਤੇ ਬੈਠੇ ਨੇ ਉੱਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤੇ ਦਾ ਜਿਹੜਾ ਫਿਰਦੇ ਬਲੰਦਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇਪੀ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਰੋਂਦੀ ਆਪਾਂ ਭੋਗ ਦੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਨੂੰ ਉਹਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨ ਵਰਤ ਤੇ ਬੈਣੇ ਆ ਉਹਨਾਂ ਵੇ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹਵਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਤੇ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਬਹੁਤ ਬਹੁਤ ਧੰਵਾਦ ਮੈਂ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਜਿਹੜਾ ਸਾਡਾ ਜਿਹੜਾ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕਿਉਂਕਿ ਮੈਂ ਵਿਚ ਨਹੀਂਗਾ ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ ਸਾਡੇ ਭਨੇ ਦੇ ਦੀ ਸਾਡੇ ਪਰੋਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜਿਹਨੇ ਚਾਹਦੇ ਉਹ ਕਰ ਸਕਦੇ ਸਾਨੂੰ ਇਹਦੇ ਵਿੱਚ ਕੋਈ ਗੱਲ ਨਹੀਂ ਜੇ ਉਹ ਖੁਸ਼ੀਆਂ ਬਣਾਉਣਾ ਚਾਹਦੇ ਕਰਨ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਇਕੱਲਾ ਇਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹਾਂ ਨਾਲ ਵਿਆਹ ਕਰਨ ਕੋਈ ਇਹ ਨ ਈ ਸਾਡਾ ਮਾਮਾ ਜਿਹੜਾ ਵਾ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਨ ਨਾਲ ਆਪਣਾ ਵਿਆਹ ਜਿਹੜਾ ਵਾ ਕਰਨ ਬਰਾਵਾਏ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਵੀ ਕਹਿੰਨਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਜੋਧ ਕਿੰਨਾ ਬਣਿਆ ਤੂੰ ਕਿੰਨਾ ਬਣਿਆ ਤੂੰ ਮੇਰੇ ਘਰੇ ਕਦੇ ਕੰਮ ਨਹੀਂ ਮਿਲਦਾ ਮੇਰੇ ਘਰ ਖੰਡਰੀ ਨਹੀਂ ਚੱਲਦਾ ਵੜੀ ਹੈ ਬੰਦਿਆਂ ਨੂੰ ਗੱਲ ਕਰ ਮੂੰਹ ਲਾ ਗਿਆ ਉਹ ਮਰੂਗਾ ਜੇ ਕੰਦ ਬੋਲਿਆ ਬਾਗ ਆਪਣੀ ਸੁਣਾ ਲੰਘਿਆ ਕਿਸ਼ਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨ ਵਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਕੋਈ ਮੋਰਚਾ ਹੈ ਜਿੱਥੇ ਸਾਡੇ ਜਰਨੈਲ ਸਰਦਾਰ ਜਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 53ਵਾਂ ਦਿਨ ਹੈ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ੍ਹ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ DJ ਵਗੈਰਾ ਨਹੀਂ ਚਲਾਇਆ ਤੇ ਮੈਂ ਮੁਖਤਾਰ ਸਿੰਘ ਜੀ ਨੂੰ ਕਹਾਂਗੇ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮੁਖਤਾਰ ਸਿੰਘ ਗੁਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜੀ ਜਿਵੇਂ ਸਤਲੁਕਿੰਦਰ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ ਵਾਕਿਆ ਹੀ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉੱਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਹੜੇ ਮਰਨ ਵਰਤ ਦੇ ਬੁੰਝੇ ਹੋਣੇ ਤੇ ਬੈਠੇ ਨੇ ਉੱਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤੇ ਦਾ ਜਿਹੜਾ ਖਿਰਦੇ ਬਲੰਦਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇ ਵੀ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਰੋਂਦੀ ਆਪਾਂ ਭੋਗ ਦੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਨੂੰ ਉਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨ ਵਰਤੀ ਤੇ ਬਹਿਣੇ ਆ ਉਹਨਾਂ ਦੇ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਜਿਹੜੇ ਬੈਠੇ ਰਹਣਗੇ ਜਿੰਨਾਂ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ। ਤੋਂ ਬਹੁਤ-ਬਹੁਤ ਧੰਨਵਾਦ। ਮੈਂ ਇਹ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕਿਉਂਕਿ ਮੈਂ ਵਿਚ ਨਹੀਂਗਾ। ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ, ਸਾਡੇ ਭਨੇਵੇਂ ਦੀ, ਸਾਡੇ ਤਰੋਣੇ ਦੀ ਮਰਜ਼ੀ ਆ ਕਿ ਉਹਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜਿਵੇਂ ਚਾਹੁੰਦੇ ਉਹ ਕਰ ਸਕਣ। ਸਾਨੂੰ ਇਹਦੇ ਵਿੱਚ ਕੋਈ ਗੱਲ ਨਹੀਂ ਜੇ ਉਹ ਖੁਸ਼ੀਆਂ ਬਣਾਉਣਾ ਚਾਹੁੰਦੇ ਕਰ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਕੱਲਾ-ਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ। ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹਾਂ ਨਾਲ ਵਿਆਹ ਕਰਨ ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਉਹ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਨ ਨਾਲ ਆਪਣਾ ਵਿਆਹ ਜਿਹੜਾ ਵਾ ਕਰਨ ਮਿਰਾਵੋਇਤ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਕਿੰਨਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਜੋਧੇ ਡਟੇ ਹੋਏ ਆ ਕਿੰਨਾ ਬਣਿਆ ਤੂੰ ਮੇਰੇ ਘਰੇ ਕਦੇ ਕਮ ਨਹੀਂ ਮੇਰੇ ਖੰਡ ਨਵੀਂ ਜਿਹੜਾ ਵੜਾਵਾੜੀ ਹੈ ਇਹ ਰਿਵਾਜ ਹੈ ਸਾਡੀ ਦਾਦੀਆਂ ਦੀਆਂ ਗੱਲਾਂ ਕਰ ਮੂੰਹ ਲਾ ਗਿਆ ਮਾਰੂਗਾ ਜੇ ਗੰਦ ਬੋਲਿਆ ਬਾਗ ਆਪਣੀ ਸੁਣਾ ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨ ਵਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਕੋਈ ਮੋਰਚਾ ਹੈ ਜਿੱਥੇ ਸਾਡੇ ਜਰਨੈਲ ਸਰਦਾਰ ਜਗੀਰ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਤਰਵੰਜਵਾਂ ਦੇਣਾ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮੁਖਤਾਰ ਸਿੰਘ ਨੂੰ ਕਹਾਂਗੇ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮੁਖਤਾਰ ਸਿੰਘ ਉਗਰੇয়াল ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਲੁਕਿੰਦਰ ਸਿੰਘ ਦੀ ਔਲਖ ਉਹਨਾਂ ਨੇ ਦੱਸਿਆ ਵਾ ਬਾਕੀ ਆਈ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉਥੇ ਬਟਾਲੇ ਪੈਸ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੋਰਬੀ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਹੜੇ ਮਰਨ ਵਰਤ ਤੇ 52 ਦਿਨਾਂ ਵਿੱਚ ਬੈਠੇ ਨੇ ਉੱਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤਰੇ ਦਾ ਜਿਹੜਾ ਫਿਰਦੇ ਬਲੰਦਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇਪੀ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਦੋਂ ਹੁੰਦੀ ਆ ਆਪਾਂ ਭੋਗ ਤੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਆਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨ ਵਰਤੀ ਤੇ ਬਹਿਣੇ ਆ ਉਹਨਾਂ ਦੇ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਬਹੁਤ ਬਹੁਤ ਧੰਨਵਾਦ ਮੈਂ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕਿਉਂਕਿ ਮੈਂ ਵਿਚ ਨਹੀਂਗਾ ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ ਸਾਡੇ ਭਨੇਵੇਂ ਦੀ ਸਾਡੇ ਪਰੋਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜੇ ਨਹੀਂ ਚਾਹਦੇ ਉਹ ਕਰ ਸਕਦੇ ਨੇ ਸਾਨੂੰ ਇਹਦੇ ਵਿੱਚ ਕੋਈ ਗੱਲ ਨਹੀਂ ਜੇ ਉਹ ਖੁਸ਼ੀਆਂ ਬਣਾਉਣਾ ਚਾਹਦੇ ਕਰਨ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਕੱਲਾ ਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹਾਂ ਨਾਲ ਵਿਆਹ ਕਰਨ ਕੋਈ ਇਹ ਨਾ ਕਰਨ ਤੇ ਸਾਡਾ ਮਾਮਾ ਜਿਹੜਾ ਵਾ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਨ ਨਾਲ ਆਪਾਂ ਵਿਆਹ ਜਿਹੜਾ ਵਾ ਕਰਨ ਭਰਾਵੋ ਇਹ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਕਹਿੰਨਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਜੋਧ ਕਿੰਨਾ ਬਣਿਆ ਤੂੰ ਕਿੰਨਾ ਬਣਿਆ ਤੂੰ ਮੇਰੇ ਕਦੇ ਕੰਮ ਮੇਰੇ ਕਦੇ ਹੁਣ ਤਾਂ ਜੜੀ ਦੀ ਗੱਲ ਆ ਗਈ ਹੈ ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਦੇਸ਼ ਦੀ